ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਜੀਵਨ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੋ ਵਾਰ ਰੋਏ ਸੀ। ਇੱਕ ਵਾਰ ਉਦੋਂ ਰੋਏ ਸੀ ਜਦੋਂ ਰਾਧਾ ਰਾਣੀ ਦੀ ਮੌਤ ਹੋਣ ਵਾਲੀ ਸੀ। ਕਹਿੰਦੇ ਨੇ ਜਦੋਂ ਰਾਧਾ ਰਾਣੀ ਦੀ ਮੌਤ ਹੋਣ ਵਾਲੀ ਸੀ ਤੇ ਉਦੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਉੱਥੇ ਹੀ ਸੀ। ਰਾਧਾ ਰਾਣੀ ਨੇ ਆਪਣੀ ਆਖਰੀ ਇੱਛਾ ਦੱਸੀ। ਉਹਨਾਂ ਨੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਕਿਹਾ ਕਿ ਤੁਸੀਂ ਮੇਰੇ ਵਾਸਤੇ ਆਪਣੀ ਬੰਸਰੀ ਵਜਾਓ। ਫਿਰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਬੰਸਰੀ ਵਜਾਉਣ ਲੱਗੇ। ਉਹਨਾਂ ਨੇ ਲਗਾਤਾਰ ਕਾਫੀ ਚਿਰ ਬੰਸਰੀ ਵਜਾਈ ਤੇ ਰਾਧਾ ਰਾਣੀ ਨੇ ਆਪਣੇ ਪ੍ਰਾਣ ਤਿਆਗ ਦਿੱਤੇ ਅਤੇ ਦੇਵਲੋਕ ਨੂੰ ਚਲੀ ਗਈ। ਉਸ ਤੋਂ ਬਾਅਦ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਆਪਣੀ ਬੰਸਰੀ ਤੋੜ ਦਿੱਤੀ ਤੇ ਜੀਵਨ ਵਿੱਚ ਫਿਰ ਕਦੇ ਵੀ ਬੰਸਰੀ ਨਹੀਂ ਵਜਾਈ। ਉਦੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਬੜੇ ਰੋਏ ਸੀ, ਬਹੁਤ ਜ਼ਿਆਦਾ ਰੋਏ ਸੀ, ਜਦੋਂ ਰਾਧਾ ਰਾਣੀ ਦੇਵਲੋਕ ਨੂੰ ਚਲੀ ਗਈ ਸੀ। ਤੇ ਦੂਸਰੀ ਵਾਰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਉਦੋਂ ਰੋਏ ਸੀ ਜਦੋਂ ਦ੍ਰੋਪਦੀ ਦਾ ਚੀਰ ਹਰਨ ਹੋਇਆ ਸੀ। ਭਰੀ ਸਭਾ ਵਿੱਚ ਦ੍ਰੋਪਦੀ ਨੂੰ ਅਪਮਾਨਿਤ ਕੀਤਾ ਜਾ ਰਿਹਾ ਸੀ। ਉਦੋਂ ਉਹਦੇ ਪੰਜ ਪਤੀ, ਭਾਵ ਕਿ ਪੰਜ ਪਾਂਡਵ ਵੀ ਉੱਥੇ ਸੀ, ਉਹ ਵੀ ਕੁਝ ਨਹੀਂ ਕਰ ਸਕੇ। ਗੰਗਾ ਪੁੱਤਰ ਭੀਸ਼ਮ ਪਿਤਾਮਾ, ਆਚਾਰੀਆ ਦਰੋਣ, ਕਰਨ, ਸਾਰੇ ਕੌਰਵ, ਹੋਰ ਵੀ ਉੱਥੇ ਦੁਰਯੋਧਨ ਦੇ ਪਿਤਾ ਜੀ ਧ੍ਰਿਤਰਾਸ਼ਟਰ ਵੀ ਉੱਥੇ ਸੀ, ਪਰ ਕਿਸੇ ਨੇ ਉਸ ਦ੍ਰੋਪਦੀ ਦਾ ਚੀਰ ਹਰਨ ਨਹੀਂ ਰੋਕਿਆ ਸੀ। ਉਸ ਸਮੇਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਬੜੇ ਜ਼ਿਆਦਾ ਰੋਏ ਸੀ। ਉਹਨਾਂ ਨੇ ਦ੍ਰੋਪਦੀ ਦੀ ਲਾਜ ਰੱਖੀ। ਉਦੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਬੜੇ ਰੋਏ ਸੀ। ਦੋ ਵਾਰ ਰੋਏ ਸੀ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਆਪਣੇ ਜੀਵਨ ਵਿੱਚ। ਅਗਰ ਆਪ ਜੀ ਨੂੰ ਇਹ ਵੀਡੀਓ, ਇਹ ਕਥਾ ਵਧੀਆ ਲੱਗੀ ਹੋਵੇ ਤਾਂ ਤੁਸੀਂ ਇਸ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।